ਸੰਘਰਸ਼ ਕਮੇਟੀ ਨਗਰ ਨਿਗਮ ਲੁਧਿਆਣਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਜਿਹੜੇ ਭਾ ਭੀਮ ਰਾਓ ਅੰਬੇਦਕਰ ਜੀ ਦੀ ਬਹੁਤ ਬਹੁਤ ਜਨਮ ਦਿਨ ਦੀ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਤੀਵਾਂ ਬਾਬਾ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਵਾ।
ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਇੱਕ ਸੌ ਬੱਤੀਵੇਂ ਜਨਮ ਦਿਹਾੜੇ ਤੇ ਮੈਂ ਸਮੁੱਚੀ ਮਾਨਵਤਾ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੁਬਾਰਕਬਾਦ ਦਿੰਦਾ ਆਪਣੀ ਟੀਮ babasahib dalitforce ਵੱਲੋਂ, ਤੇ ਜਿਹੜਾ ਸਾਡੇ ਸੰਗਠਨ ਹੈ ਸਫਾਈ ਕਰਮਚਾਰੀ ਅੰਦੋਲਨ, ਮਿਊਨਸੀਪਲ ਕਾਰਪੋਰੇਸ਼ਨ ਇੰਪਲਾਈਜ਼ ਯੂਨੀਅਨ, ਸਾਰੇ ਹੀ ਸੰਗਠਨਾਂ ਵੱਲੋਂ ਇੱਕ ਸਾਂਝੇ ਤੌਰ ਤੇ ਸਾਡੇ ਮੁੱਖ ਦਫ਼ਤਰ ਕਾਰਪੋਰੇਸ਼ਨ ਇੱਕ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਬਾਬਾ ਸਾਹਿਬ ਨੂੰ ਫੁੱਲ ਅਰਪਿਤ ਕੀਤੇ ਗਏ ਤੇ ਪ੍ਰਣ ਦਿੱਤਾ ਗਿਆ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਜਿਹੜਾ ਸਿੱਖਿਆ ਦਾ ਆਵਾਸ ਹੈ, ਜਿਹੜਾ ਸਿੱਖਿਆ ਦੀ ਕਮੀ ਹੈ, ਉਹਨੂੰ ਦੂਰ ਕਰਾਂਗੇ ਤੇ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਸਿੱਖਿਅਤ ਕਰਕੇ ਦੇਸ਼ ਲਈ ਤੇ ਪੰਜਾਬ ਤੇ ਪੰਜਾਬੀਅਤ ਲਈ ਕੰਮ ਆ ਸਕੀਏ ਸਾਡੇ ਬੱਚੇ, ਸਾਡੇ ਲੋਕ। ਇਹਦਾ ਅੱਜ ਅਸੀਂ ਪ੍ਰਣ ਕੀਤਾ ਇੱਥੇ।
ਮੈਂ ਦਸਾਵਰ ਲਵਲੀਪਾਲ ਅੱਜ ਮਿਊਨਿਸਪਲ ਸਫਾਈ ਮਜ਼ਦੂਰ ਯੂਨੀਅਨ ਦੇ ਦਫ਼ਤਰ ਏ ਜ਼ੋਨ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਨ ਉਚੇਚੇ ਤੌਰ ਤੇ ਅਸੀਂ ਮਨਾ ਰਹੇ ਹਾਂ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਸਾਥੀ ਔਰ ਸਾਡੀ ਸੰਘਰਸ਼ ਕਮੇਟੀ ਦੇ ਸੀਨੀਅਰ ਨੇਤਾ ਸਰਦਾਰ ਗੁਰਪਾਲ ਸਿੰਘ ਜੀ, ਵੇਦਪਾਲ ਬੇਦੀ ਜੀ ਔਰ ਖਲਾਰ ਚੰਦ ਗੁਪਤਾ ਜੀ, ਜਿੱਥੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਵੱਲੋਂ ਔਰ ਆਪਣੀ ਯੂਨੀਅਨ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨਾਲ ਮੈਂ ਗੱਲ ਕਹੂੰਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਹਰ ਇੱਕ ਸਮਾਜ ਲਈ ਕੰਮ ਕੀਤਾ ਹੈ। ਇੰਡੀਆ 'ਚ ਪੈਦਾ ਹੋਏ ਹਰ ਵਿਅਕਤੀ ਲਈ ਕੰਮ ਕੀਤਾ ਹੈ, ਹਰ ਕੌਮ ਲਈ ਕੰਮ ਕੀਤਾ ਹੈ। ਕੋਈ ਵੀ ਇੰਡੀਆ 'ਚ ਪੈਦਾ ਹੋਇਆ ਵਿਅਕਤੀ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ ਹੋ ਸਕਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਮੇਰੇ ਲਈ ਜਾਂ ਮੇਰੀ ਕੌਮ ਲਈ ਕੰਮ ਨਹੀਂ ਕੀਤਾ। ਇਸ ਗੱਲ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੂਰੇ ਭਾਰਤ ਵਾਸੀਆਂ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੰਮ ਕੀਤਾ ਹੈ। ਔਰ ਮਿਸਾਲ ਵਜੋਂ ਮੈਂ ਗੱਲ ਕਹਿਣੀ ਚਾਹੂੰਗਾ, ਜਿਸ ਤਰ੍ਹਾਂ ਅੱਜ ਆਪਾਂ ਕਹਿੰਦੇ ਮਾਤਰ ਸ਼ਕਤੀ, ਨਾਰੀ ਸਨਮਾਨ, ਇੱਕ ਟਾਈਮ ਸੀ ਕੁਝ ਲੋਕ ਕਹਿੰਦੇ ਸਨ ਕਿ ਬਈ ਇਹਨਾਂ ਨੂੰ ਅਸੀਂ ਸਿਰ ਤੇ ਨਹੀਂ ਬਿਠਾਣਾ, ਲੇਕਿਨ ਬਾਬਾ ਸਾਹਿਬ ਨੇ ਐਸਾ ਕਾਨੂੰਨ ਰਚਿਆ, ਐਸਾ ਸੰਵਿਧਾਨ ਬਣਿਆ ਕਿ ਅੱਜ ਤੁਸੀਂ ਦੇਖੋ ਸਾਡੀ ਦੇਸ਼ ਦੀ ਰਾਸ਼ਟਰਪਤੀ ਵੀ ਇੱਕ ਮਹਿਲਾ ਹੈ, ਸਾਡੇ ਦੇਸ਼ ਦੀ ਮੁੱਖ ਮੰਤਰੀ ਵੀ ਕਈ ਮਹਿਲਾਵਾਂ ਰਹਿ ਚੁੱਕੀਆਂ, ਰਹਿ ਗਿਆ ਵੀ ਨੇ। ਸੋ ਜਿੱਥੇ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ, ਇਸ ਦੇ ਨਾਲ ਨਾਲ ਭਾਵੇਂ ਦੇਸ਼ ਦੀ ਕੇਂਦਰੀ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਹੜਾ ਸੰਵਿਧਾਨ ਹੈ ਉਹਨੂੰ ਸਹੀ ਤਰੀਕੇ ਇਨਵੈਂਸ਼ਨ ਲਾਗੂ ਕਰੋ। ਕਈ ਮੱਦਾਂ ਐਸੀਆਂ ਨੇ ਜਿਹੜੀਆਂ ਤੁਸੀਂ ਸਹੀ ਤਰੀਕੇ ਲਾਗੂ ਨਹੀਂ ਕਰ ਰਹੇ, ਉਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕਰੋ। ਔਰ ਜਿਹੜਾ ਮੇਰਾ ਆਪਣਾ ਸਮਾਜ ਹੈ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਸੁੱਤੇ ਨਾ ਰਹੋ, ਇਹ ਸੌਣ ਦਾ ਟਾਈਮ ਨਹੀਂ ਹੈ। ਜੇ ਤੁਸੀਂ ਹੁਣ ਵੀ ਨਾ ਜਾਗੇ, ਸੁੱਤੇ ਰਹੇ, ਤਾਂ ਜਿਹੜਾ ਆਉਣ ਵਾਲਾ ਟਾਈਮ ਹੈ ਇਹ ਤੁਹਾਡੇ ਲਈ ਬਹੁਤ ਖਤਰਨਾਕ ਹੈ। ਸੋ ਮਿੱਤਰੋ, ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਕਹਿੰਦਾ ਔਰ ਆਪਣੀ ਬਾਣੀ ਨੂੰ ਇੱਥੇ ਵਿਰਾਮ ਦਿੰਦਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ।
चौदह अप्रैल babasahib bhimraoambedkar जी की जयंती के मौके पर म्यूनिसिपल सफाई मजदूर यूनियन के दफ्तर में एकत्रित हुए सभी साथी बाबा साहब की जयंती मनाने के लिए एकत्रित हुए हैं। बाबा साहब ने जो <clears throat> सबसे पिछड़ा व्यक्ति है, दलित समाज है, उसको ऊपर उठाने के लिए, उसका उत्थान करने के लिए, उसकी समस्याएं दूर करने के लिए उन्होंने संघर्ष किया और संघर्ष का राह प्रशस्त किया कि ताकि जो ये समाज है संघर्ष करके अपने जीवन में <clears throat> स्वाभिमान का जीवन जिए, उसको भी समाज में पूरा सम्मान मिले, इसके लिए उन्होंने संघर्ष किया और संविधान भी लिखा। और वो उन्होंने कहा कि हर जो व्यक्ति है वो शिक्षित होना चाहिए। तो समाज में बहुत सुधार आया है, लेकिन अभी बहुत कुछ करना शेष है। इसलिए जैसे कि पाल जी ने बताया कि अपने को जागने की ज़रूरत है। जितनी देर समाज, कोई भी समाज जागेगा नहीं, अगर वो निष्क्रिय रहेगा, सुप्त रहेगा, तो वो समाज पिछड़ा रहेगा, गरीब रहेगा, दलित रहेगा। इसलिए आपको जागने की ज़रूरत है और अपने समाज को जगाने की ज़रूरत है। जय भारत।